ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅਗਲੇ ਇੱਕ ਹੋਰ ਦਿਨ ਤੇ ਇੱਕ ਹੋਰ ਵੀਡੀਓ ਦੇ ਵਿੱਚ। ਕਾਫੀ ਦਿਨਾਂ ਤੋਂ ਧੁੰਦ ਵੀ ਪੈ ਰਹੀ ਹੈ ਤੇ ਠੰਡ ਵੀ ਕਾਫੀ ਸੀ ਤੇ ਕੰਮ ਵੀ ਕਾਫੀ ਸੀ। ਕੁਝ ਦਿਨ ਵਿੱਚੋਂ ਨਾਗਪੁਰ ਚਲੇ ਗਏ, ਹਫਤਾ ਉੱਧਰ ਲੱਗ ਗਿਆ। ਇੱਕ ਦਿਨ ਪਹਾੜਾਂ ਵੱਲ ਨੂੰ ਚਲੇ ਗਏ, ਉੱਧਰ ਲੱਗ ਗਿਆ। ਕੰਮ ਸੀਗਾ ਚੰਡੀਗੜ੍ਹ, ਕਸੌਲੀ, ਉੱਧਰ ਦੋ ਕੁ ਦਿਨ ਲੱਗ ਗਏ। ਫਿਰ ਕੰਮਾਂ ਕਾਰਾਂ ਬਿਜੀ ਹੋਣ ਕਰਕੇ cycling ਤੋਂ ਨਾਤਾ ਟੁੱਟਿਆ ਹੀ ਰਿਹਾ। ਵਿੱਚੋਂ ਵਿੱਚੋਂ ਇੱਕ ਦੋ ਦਿਨ ਕੀਤੀ ਸੀਗੀ ਤੇ ਅੱਜ ਫੇਰ ਸੋਚਿਆ ਕਿ ਹੁਣ ਰੂਟੀਨ ਬਣਾਈਏ ਤੇ ਅੱਜ ਫੇਰ ਪਹਿਲੇ ਦਿਨ, ਨਵੇਂ ਸਾਲ ਦੇ ਵਿੱਚ ਪਹਿਲੇ ਦਿਨ cycling ਕੀਤੀ ਆ। ਇਕੱਤੀ ਦਸੰਬਰ ਵਾਲੇ ਦਿਨ ਆਪਾਂ cycling ਕੀਤੀ ਸੀ ਲਾਸਟ ਤੇ ਮੈਂ ਉਦੋਂ ਬਾਅਦ ਅੱਜ ਸ਼ੁਰੂ ਹੋਈ। ਅੱਜ ਹੈਗੀ ਆ ਗਿਆਰਾਂ ਤਰੀਕ, ਯਾਨੀ ਕਿ ਦਸੰਬਰ ਦੀ ਗਿਆਰਾਂ ਤਰੀਕ। ਅੱਜ ਦੋ ਹਜ਼ਾਰ ਚੌਵੀ ਦੇ ਵਿੱਚ ਆਪਣੀ ਪਹਿਲੇ ਦਿਨ cycling ਹੋ ਰਹੀ ਆ ਤੇ ਹਰਚਰਨ ਦੀ ਵੇਟ ਕਰ ਰਿਹਾ ਮੈਂ, ਹਰਚਰਨ ਆ ਰਿਹਾ ਤੇ ਸੂਰਜ ਦੇ ਵੀ ਅੱਜ ਹਲਕੇ ਹਲਕੇ ਦਰਸ਼ਨ ਹੋ ਰਹੇ ਆ। ਕੱਲ ਵੀ ਸ਼ਾਮ ਜਿਹੇ ਨੂੰ ਮਾੜੀ ਜਿਹੀ ਛਟੀ ਸੀ ਧੁੰਦ ਤੇ ਅੱਜ ਵੀ ਕੁਝ ਬੱਦਲ ਆ, ਕੁਝ ਧੁੰਦ ਆ ਤੇ ਲੱਗਦਾ ਕਿ ਅੱਜ ਥੋੜੀ ਜਿਹੀ ਪਹਿਲਾਂ ਛਟਣ ਲੱਗ ਪਈ ਆ, ਕਿਉਂ ਬਾਰਾਂ ਕੁ ਵਜੇ ਆ ਹਜੇ ਤੇ ਹੋ ਸਕਦਾ ਕਿ ਇੱਕ ਦੋ ਵਜੇ ਨੂੰ ਸੂਰਜ ਦੇਵਤਾ ਦੇ ਦਰਸ਼ਨ ਹੋਣ। ਚੋਹਲਾ ਸਾਹਿਬ ਦੀ ਗ੍ਰੇਟ ਕਮਿੰਗ।
ਲਿਆਂਦਾ ਸੂਰਜ ਨਾਲ ਹੀ।
ਨਾਲ ਹੀ ਅੱਜ ਸਾਈਕਲਿਸਟ ਵੀ ਨਿਕਲੇ ਤੇ ਸੂਰਜ ਵੀ ਨਿਕਲ ਆਇਆ।
ਹੋਰ
ਠੰਡ ਜ਼ਿਆਦਾ ਹੀ ਬਣਾਉਣਾ ਲੱਗਦਾ।
ਅੰਦਰ ਇਹ ਠੰਡ ਲੱਗਦੀ।
ਹੋਰ ਠੀਕ ਆ। ਮੈਂ ਦਸਤਾਨੇ ਭੁੱਲੇ, ਹੱਥ ਠਰਦੇ ਸੀ ਪਹਿਲਾਂ ਜਦੋਂ ਘਰੋਂ ਤੁਰਿਆ, ਹੁਣ ਠੀਕ ਆ। ਸੂਰਜ ਦੇਵਤਾ ਦੇ ਦਰਸ਼ਨ ਹੋ ਗਏ ਅੱਜ ਕਾਫੀ ਦਿਨਾਂ ਪਿੱਛੋਂ। ਦੋ ਹਜ਼ਾਰ ਚੌਵੀ ਦਾ ਪਹਿਲਾ ਸੂਰਜ ਮੱਥੇ ਲੱਗ ਰਿਹਾ ਦੋਸਤੋ, ਦੇਖ ਲਓ।
ਹਾਂ, ਸ਼ਾਇਦ ਹਨਾ।
ਦੋ ਹਜ਼ਾਰ ਚੌਵੀ ਦਾ ਪਹਿਲਾ ਹੀ ਆ, ਮੈਨੂੰ ਲੱਗਦਾ ਦੋ ਹਜ਼ਾਰ ਚੌਵੀ ਚ ਸੂਰਜ ਨਿਕਲਿਆ ਨਹੀਂ। ਪਹਿਲੇ ਦਿਨ ਸੂਰਜ ਉਦੇ ਹੋ ਰਿਹਾ ਤੇ ਸਾਈਕਲਿਸਟ ਵੀ ਉਹਦੇ ਹੋਏ ਆ। ਘੱਟਾ ਹੀ ਬੜਾ ਪਿਆ ਸਾਈਕਲ ਤੇ।
ਤੇ ਥੱਲੇ ਘੱਟਾ ਪੈ ਜਾਂਦਾ, ਟਾਈਮ ਹੀ ਹੋਊਗਾ।
ਹਾਂ, ਮੈਂ ਤਾਂ ਕੱਪੜਾ ਮਾਰ ਦਿੰਦਾ ਹੁੰਦਾ ਜਦੋਂ ਟਾਈਮ ਲੱਗੇ।
ਲੇਟ ਲੇਟ ਹੋ ਗਿਆ ਸੀ ਮੈਂ।
ਅੱਜ ਬਾਈਕ ਸਟਾਰਟ ਕਰਨ ਲੱਗਾ, ਬਾਈਕ ਸਟਾਰਟ ਹੀ ਨਹੀਂ ਹੋਇਆ, ਨਾ ਕਿੱਕ ਨਾ ਨਾ ਬੈਟਰੀ ਲੋ ਹੋ ਗਈ।
ਕਿਉਂ?
ਇੱਕ ਦਿਨ ਮਾੜੀ ਸੈਲਫ ਉਹਦੇ ਵੀ ਸੈਲਫ ਨਹੀਂ ਚੱਕੀ।
ਮੇਰਾ ਮੇਰਾ ਇਹਨਾਂ ਮੈਂ ਰੋਜ਼ ਦੁਕਾਨ ਤੇ ਸ਼ਾਮ ਨੂੰ ਲੈ ਜਾਣਾ।
ਬਾ ਮੈਂ ਨਾ ਵਾਹ ਦਿਨਾਂ ਪਿੱਛੋਂ ਇੱਕ ਦਿਨ ਸੈਲਫ ਮਾਰੀ ਚੱਕੀ ਨਾ, ਕਿੱਕ ਨਾਲ ਸਟਾਰਟ ਹੋ ਗਿਆ ਉਹਦੇ।
ਮੈਂ ਮੈਂ
ਪਰ ਉਹਦੇ ਮੇਰੀ ਗਲਤੀ ਨਹੀਂ, ਮੈਂ ਜ਼ਿਆਦਾ ਨਾ ਸਟਾਰਟ ਕੀਤਾ ਉਹਨੂੰ।
ਮੈਂ ਡੇਲੀ ਲੈ ਜਾਣਾ ਦੁਕਾਨ ਤੇ, ਮੇਰਾ ਤਾਂ ਚੱਲਦਾ ਰਹਿੰਦਾ।
ਹੂੰ ਚਲੋ ਵੀ ਦੋਸਤੋ, ਚੱਲੀਏ ਅੱਜ cycling ਤੇ, ਰੂਟੀਨ ਬਣਾਈਏ ਫਿਰ। ਕਾਫੀ ਰੂਟੀਨ ਖਰਾਬ ਹੋ ਗਈ ਸੀਗੀ। ਅ ਪਿਆਰਿਓ, cycling ਜਦੋਂ ਸ਼ੁਰੂ ਕਰ ਲਈਦੀ ਹੈ ਨਾ, ਉਦੋਂ ਐਂ ਲੱਗਦਾ ਕਿ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਵੱਡਾ ਕੰਮ ਕਰ ਰਹੇ ਹਾਂ ਅਸੀਂ। ਭਾਵੇਂ ਕਿ cycling ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਲੋਕ ਆਪਦੇ ਕੰਮਾਂ ਕਾਰਾਂ 'ਤੇ ਜਾਣ ਲਈ ਵੀ ਉਹਨਾਂ ਦੀ ਕੁਛ ਮਜਬੂਰੀ ਆ ਸਾਈਕਲ ਚਲਾਉਣੇ ਤੇ, ਪਰ ਜਦੋਂ ਮਜਬੂਰੀ ਵਸ ਕੋਈ ਚੀਜ਼ ਚਲਾਉਣੀ ਪੈਂਦੀ ਆ, ਉਦੋਂ ਕਈ ਵਾਰੀ ਸਾਨੂੰ ਲੱਗਦਾ ਕਿ ਚੰਗੀ ਨਹੀਂ, ਸ਼ੌਂਕ ਨਾਲ ਸਾਨੂੰ ਜ਼ਿਆਦਾ ਵਧੀਆ ਲੱਗਦਾ।
ਪਰ ਇਹ ਵੀ ਇੱਕ ਮਜਬੂਰੀ ਹੋਈ ਆ ਸਮਝ ਲਓ ਕਿ ਕਈ ਵਾਰੀ ਬੰਦਿਆਂ ਦੇ ਕੰਮਕਾਰ ਹੀ ਇਹੋ ਜਿਹੇ ਹੁੰਦੇ ਆ ਕਿ ਉਹ ਕੰਮ ਨਾ ਤਾਂ ਹੱਥਾਂ ਵਾਲਾ ਕੰਮ ਹੁੰਦਾ, ਬੈਠਕ ਵਾਲਾ ਕੰਮ ਹੁੰਦਾ, ਤਾਂ ਜੇਕਰ ਅਸੀਂ ਸਰੀਰ ਦਾ ਧਿਆਨ ਰੱਖਣਾ ਤਾਂ ਸਾਨੂੰ ਸਰੀਰਕ ਐਕਟੀਵਿਟੀ ਦੀ ਵੀ ਜ਼ਰੂਰਤ ਆ। ਉਹਦੇ ਵਿੱਚ ਫਿਰ ਸਾਨੂੰ, ਮੈਨੂੰ ਤੇ ਹਰਚਰਨ ਨੂੰ ਸਭ ਤੋਂ ਵਧੀਆ ਲੱਗਾ ਕਿ cycling ਸਹੀ ਆ, ਵਧੀਆ। ਤੇ ਹਰਚਰਨ ਥੋੜ੍ਹਾ ਦੱਸੂਗਾ ਕਿ ਇਹਨੂੰ ਕੀ ਕੀ ਤਬਦੀਲੀਆਂ ਸਰੀਰ ਦੇ ਵਿੱਚ ਇਹਨੇ ਮਹਿਸੂਸ ਕੀਤੀਆਂ cycling ਸ਼ੁਰੂ ਕਰਨ ਤੋਂ ਬਾਅਦ, ਕਿਉਂਕਿ ਇੱਥੇ ਅਸੀਂ ਬੈਠੇ ਹਾਂ ਅੱਜ cycling ਕਰਦੇ ਕਰਦੇ, ਤੇ ਹਰਚਰਨ ਨੇ ਇਹ ਗੱਲ ਬੜੇ ਮਤਲਬ ਕਿ ਗਈ ਜ਼ੋਰ ਦੇ ਕੇ ਕਹੀ ਇਹ ਗੱਲ ਕਿ ਆਪਾਂ ਜਿਹੜਾ cycling ਕਰਨ ਦਾ ਫੈਸਲਾ ਲਿਆ ਬਹੁਤ ਵਧੀਆ ਫੈਸਲਾ ਲਿਆ। ਤੇ ਜਦੋਂ ਬੰਦਾ ਜ਼ੋਰ ਦੇ ਕੇ ਕੋਈ ਗੱਲ ਕਹਿੰਦਾ ਤੇ ਵਾਕਈ ਉਹਦੇ ਉਹਦੇ ਕੁਛ ਚੰਗੇ ਪੋਜ਼ੀਟਿਵ ਪੱਖ ਉਹਦੇ ਦਿਮਾਗ 'ਚ, ਉਹਦੇ ਸਰੀਰਕ ਪੱਖੋਂ ਉਹਨੇ ਦੇਖੇ ਹੁੰਦੇ ਆ, ਤਾਂ ਕਰਕੇ ਮੰਨ ਲਾ ਕਿ ਉਹ ਇਸ ਗੱਲ ਨੂੰ ਜ਼ੋਰ ਦੇ ਕੇ ਕਹਿੰਦਾ। ਤੇ ਹਰਚਰਨ, ਕੀ ਕੀ ਤੈਨੂੰ ਮਹਿਸੂਸ ਹੋ ਰਿਹਾ?
ਮੈਂ ਅਕਸਰ ਹੀ ਵੈਸੇ ਤਾਂ ਸਰੀਰ ਪ੍ਰਤੀ ਸੁਚੇਤ ਰਿਹਾ ਹਮੇਸ਼ਾ ਹੀ, ਜਿਹਦਾ ਸਿੱਟਾ ਸਾਹਮਣੇ ਆ ਤੁਹਾਡੇ। ਮੇਰੀ ਮਤਲਬ ਉਮਰ ਹੁਣ ਪੰਜਾਹ ਤੋਂ ਉੱਪਰ ਆ, ਪਰ ਅੱਜ ਵੀ ਮੈਂ ਪੂਰਾ ਐਕਟਿਵ ਹਾਂ, ਤੈਨੂੰ ਪਤਾ।
ਬਿਲਕੁਲ।
ਤਾਂ ਪਰ ਮੈਂ ਕਈ ਵਾਰ ਸੈਰ ਕਰਨ ਦੀ ਜਿਵੇਂ ਕੋਸ਼ਿਸ਼ ਕੀਤੀ, ਪਰ ਉਹਦੀ ਨਾ ਰੂਟੀਨ ਨਹੀਂ ਬਣਦੀ।
ਨਹੀਂ ਬੰਦਾ, ਹਾਂ, ਬੰਦਾ ਉਕਤਾ ਜਾਂਦਾ ਬੰਦਾ।
ਇੱਕੇ ਥਾਂ 'ਤੇ ਚੱਲ ਚੱਲ ਕੇ ਹਾਂ ਉਕਤਾ ਜਾਂਦਾ ਬੰਦਾ, ਤੇ ਜਾਂ ਕਿਤੇ ਠੰਡ ਗਰਮੀ ਕੁਛ ਹੈ ਨਾ। ਪਰ ਸਾਈਕਲ ਜਦੋਂ ਆਪਾਂ ਸ਼ੁਰੂ ਕੀਤਾ, ਉਸ ਤੋਂ ਬਾਅਦ ਮੈਂ ਨਾ ਕਾਫੀ, ਤੈਨੂੰ ਤਾਂ ਪਤਾ ਮੇਰੇ ਬਾਰੇ ਹੈ ਨਾ, ਮੈਂ ਕਾਫੀ ਗੋਲੀਆਂ ਖਾਂਦਾ ਸੀ, ਜਿਵੇਂ ਤੇਜ਼ਾਬ ਦੀਆਂ ਐਵੇਂ ਦੋ ਗੋਲੀਆਂ ਖਾਣੀਆਂ, ਬਲੱਡ ਦੀ ਗੋਲੀ ਖਾਣੀ ਹੈ ਨਾ, ਕਈ ਚੀਜ਼ਾਂ ਦੀਆਂ ਗੋਲੀਆਂ ਮੰਨ ਲਾ ਮੈਂ ਐਵੇਂ ਹੀ ਖਾਂਦਾ ਸੀਗਾ ਜਿਹੜੀਆਂ।
ਹਾਂ। ਹੂੰ ਹੂੰ ਹੂੰ
ਪਰ ਸਾਈਕਲ ਚਲਾਉਣ ਜਦੋਂ ਲਗਾਤਾਰ ਆਪਾਂ ਸਾਈਕਲ ਚਲਾਇਆ, ਉਸ ਤੋਂ ਬਾਅਦ ਮੈਂ ਦੇਖਿਆ ਕਿ ਕਾਫੀ ਜਿਹੜੀਆਂ ਦਵਾਈਆਂ ਉਹ ਮੇਰੀਆਂ ਮੰਨ ਲਾ ਬੰਦ ਹੋ ਗਈਆਂ।
ਬਿਲਕੁਲ ਸਹੀ ਗੱਲ।
ਅਤੇ ਇਹੀ ਮੰਨ ਲਾ ਮੈਨੂੰ ਬਹੁਤ ਵੱਡੀ ਇੱਕ ਪ੍ਰਾਪਤੀ ਲੱਗਦੀ ਆ। ਬਾਕੀ ਖਾਣ ਪੀਣ ਪ੍ਰਤੀ ਅਵੇਅਰ ਹੋ ਗਿਆ।
ਹੂੰ
ਜਦੋਂ ਅਸੀਂ ਕੁਛ ਕਰਦੇ ਹਾਂ, ਇੱਕ ਉਹਦਾ ਪੋਜ਼ੀਟਿਵ ਪੱਖ ਇਹ ਹੁੰਦਾ ਕਿ ਅਸੀਂ ਖਾਣ ਪ੍ਰਤੀ ਅਵੇਅਰ ਹੋ ਜਾਂਦੇ ਹਾਂ, ਹੈ ਨਾ।
ਬਿਲਕੁਲ।
ਜਿਵੇਂ ਤੈਨੂੰ ਪਤਾ ਕਿ ਮੈਂ ਸਵੇਰੇ ਸਾਈਕਲ ਚਲਾਉਣਾ, ਤਾਂ ਤੂੰ ਰਾਤ ਨੂੰ ਖਾਣ ਲੱਗਾ, ਰੋਟੀ ਖਾਣ ਲੱਗਾ ਵੀ ਸੋਚੇਂਗਾ ਕਿ ਯਾਰ ਇੱਕ ਘੱਟ ਖਾ ਲਈਏ, ਸਵੇਰੇ ਔਖੇ ਹੋਵਾਂਗੇ, ਹੈ ਨਾ।
ਹੂੰ ਹੂੰ ਔਖੇ ਹੋ ਗਏ।
ਜਾਂ ਅਸੀਂ ਜਦੋਂ ਕੁਛ ਕਰਦੇ ਹਾਂ ਤਾਂ ਸਾਡੇ ਸਰੀਰ ਦੇ ਵਿੱਚ, ਮਨ ਦੇ ਵਿੱਚ, ਮਨ ਤੰਦਰੁਸਤ ਹੋ ਜਾਂਦਾ, ਇੱਕ ਇਹ ਬਹੁਤ ਵੱਡੀ ਗੱਲ।
ਹੂੰ
ਜਿਵੇਂ ਹੁਣ ਆਪਾਂ ਇੱਥੇ ਦੋਵੇਂ ਬੈਠੇ ਹਾਂ, ਜੇ ਆਪਾਂ ਸਾਈਕਲ ਨਾ ਚਲਾਉਂਦੇ ਹੁੰਦੇ ਤਾਂ ਆਪਾਂ ਇੱਥੇ ਕਿਤੇ ਨਹੀਂ ਸੀ ਬੈਠਣਾ ਕਿਤੇ।
ਨਹੀਂ ਬੈਠੇ ਹੋਣੇ ਕਦੇ ਆਪਾਂ ਅੱਜ ਆਹ ਥਾਵਾਂ ਤੋਂ ਦੀ ਕਈ ਵਾਰੀ ਲੰਘ ਜਾਂਦੇ ਤੇ ਆਪਾਂ ਨੂੰ ਪਤਾ ਵੀ ਨਹੀਂ ਹੁੰਦਾ ਲੰਘ ਗਏ।
ਹਾਂ ਹਾਂ ਆ ਪਤਾ ਲੰਘ, ਹਾਂ ਆਪਾਂ ਇਕੱਠੇ ਵੀ ਨਹੀਂ ਬੈਠ ਸਕਦੇ, ਕਿਉਂਕਿ ਕਿਸੇ ਦੋਸਤ ਨਾਲ ਬੈਠਣਾ ਵੀ ਆਪਦੇ ਆਪ 'ਚ ਇੱਕ ਬਹੁਤ ਵੱਡਾ ਮੰਨ ਲਾ ਸਾਡੀ ਪ੍ਰਾਪਤੀ ਹੁੰਦੀ ਹੈ ਨਾ।
ਨਹੀਂ, ਇਕੱਠੇ ਵੀ ਨਹੀਂ ਬੈਠ ਸਕਦੇ। ਹੂੰ ਵੱਡੀ ਗੱਲ, ਵਿਚਾਰ ਵਟਾਂਦਰੇ ਹੋ ਜਾਂਦੇ ਆ।
ਹਾਂ, ਵਿਚਾਰ ਵਟਾਂਦਰੇ ਕਰਨੇ, ਕੁਛ ਕਿਸੇ ਦੀਆਂ ਕੁਛ ਮੇਰੀਆਂ ਘਾਟਾਂ ਦੂਰ ਹੋ ਜਾਂਦੀਆਂ, ਕੁਛ ਤੇਰੀਆਂ ਹੋ ਜਾਂਦੀਆਂ ਨਾ।
ਹੂੰ
ਤਾਂ ਉਸ ਤਰ੍ਹਾਂ ਮੈਨੂੰ ਐਂ ਲੱਗਦਾ ਹੁੰਦਾ, ਮੈਂ ਜਿਵੇਂ ਆਪਾਂ ਮੰਨ ਲਓ ਘੁੰਮਣ ਫਿਰਨ ਦੇ ਸ਼ੌਕੀਨ ਆ, ਤਾਂ ਘੁੰਮਣ ਫਿਰਨ ਦੇ ਵਿੱਚ ਵੀ ਮੈਨੂੰ ਐਂ ਲੱਗਦਾ ਹੁੰਦਾ ਕਿ ਸਾਡਾ ਮਨ ਅਤੇ ਜਿਹੜਾ ਸਰੀਰ ਉਹ ਤੰਦਰੁਸਤ ਹੋਣਾ ਚਾਹੀਦਾ, ਫੇਰ ਹੀ ਅਸੀਂ ਸਹੀ ਉਹਦੇ ਵਿੱਚੋਂ ਹਾਸਲ ਕਰ ਸਕਦੇ ਹਾਂ, ਨਹੀਂ ਤਾਂ ਮੁਸ਼ਕਿਲ ਹੁੰਦਾ।
ਹਾਂ ਬਿਲਕੁਲ,
ਤਾਂ ਬਸ ਇਹੀ ਮੈਨੂੰ ਇੱਕ ਪ੍ਰਾਪਤੀ ਲੱਗਦੀ ਹੈ cycling ਦੀ। ਤਾਂ ਜਿਹਦੇ ਕੋਲ ਵੀ ਟਾਈਮ ਹੈਗਾ, ਮੈਂ ਉਹਨਾਂ ਕੋਲ ਕਹਿੰਦਾ ਕਿ ਸਿਹਤ ਪ੍ਰਤੀ ਅਵੇਅਰ ਰਹਿਣਾ ਸਮਝ ਲਓ ਇੱਕ ਬਹੁਤ ਵੱਡਾ, ਮੈਂ ਕਹਿੰਦਾ ਸਭ ਤੋਂ ਵੱਡਾ ਪੁੰਨ ਦਾ ਕੰਮ ਆ ਆਪਦੀ ਸਿਹਤ ਪ੍ਰਤੀ ਅਵੇਅਰ ਰਹਿਣਾ।
ਬਹੁਤ ਜ਼ਰੂਰੀ, ਬਹੁਤ
ਬਾਕੀ ਤੁਸੀਂ ਕੁਛ ਕਰੋ ਜਾਂ ਨਾ ਕਰੋ, ਸਰੀਰ ਪ੍ਰਤੀ ਥੋੜ੍ਹਾ ਜਿਹਾ ਅਵੇਅਰ ਜ਼ਰੂਰ ਰਹੋ।
ਬਹੁਤ।
ਕਿਉਂਕਿ
ਦੋ ਚੀਜ਼ਾਂ ਅਸੀਂ ਰਾਹ ਦੇ ਵਿੱਚ ਮੈਂ ਤੇ ਹਰਚਰਨ ਜਿਹੜੀਆਂ ਗੱਲਾਂ ਬਾਤਾਂ ਕਰਦੇ ਆ ਰਹੇ ਸੀ, ਜਿਹੜੀ ਗੱਲ ਹਰਚਰਨ ਨੇ ਕਹੀ ਆ ਮੈਂ ਉਹਦੀ ਪੁਸ਼ਟੀ ਕਰਦਾ ਕਿ ਵਾਕਈ ਕਿ ਉਵੇਂ ਕਈ ਵਾਰੀ ਸਾਡੇ ਕੋਲੇ ਸਮਾਂ ਹੀ ਨਹੀਂ ਹੁੰਦਾ ਕਿ ਇੱਕ ਦੂਜੇ ਕੋਲੇ ਜਾਈਏ, ਬਹੀਏ, ਗੱਲਾਂ ਬਾਤਾਂ ਕਰੀਏ।
ਪਰ ਜਿਨ੍ਹਾਂ ਦੋਸਤਾਂ ਨਾਲ, ਜਿਨ੍ਹਾਂ ਲੋਕਾਂ ਨਾਲ ਤੁਹਾਡਾ ਦਿਮਾਗ ਰਲਦਾ, ਵਿਚਾਰ ਰਲਦੇ ਆ, ਉਹਨਾਂ ਕੋਲੇ ਬਹਿ ਕੇ ਜਦੋਂ ਤੁਸੀਂ ਆਪਦੇ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਦੇ ਆ ਤੇ ਤੁਹਾਡੇ ਵਿਚਾਰ ਆ ਜਿਹੜੇ ਉਹ ਤਾਜ਼ੇ ਹੋ ਜਾਂਦੇ ਆ, ਫਰੈਸ਼ ਹੋ ਜਾਂਦੇ ਆ। ਤਾਂ ਅਸੀਂ ਉਵੇਂ ਸ਼ਾਇਦ ਉਚੇਚਾ ਮਿਲਣ ਨਹੀਂ ਜਾ ਸਕਦੇ ਗੇ, ਜਾਂ ਅਗਲੇ ਦਾ ਟਾਈਮ ਹੀ ਨਹੀਂ ਹੁੰਦਾ ਜਾਂ ਆਪਦਾ ਨਹੀਂ ਹੁੰਦਾ।
ਟਾਈਮ ਹੀ ਨਹੀਂ ਹੁੰਦਾ।
ਤੇ cycling ਦਾ ਇਹ ਵੀ ਵਧੀਆ ਪੱਖ ਹੈ ਕਿ ਜੇ ਤੁਹਾਡਾ ਕੋਈ ਦੋਸਤ ਜਿਹਦੇ ਨਾਲ ਤੁਸੀਂ ਜ਼ਿਹਨੀ ਤੌਰ 'ਤੇ ਜੁੜੇ ਹੋ, ਤੁਸੀਂ ਦੋਨੇ ਹੀ cycling ਕਰਦੇ ਆ, ਤਾਂ ਉਹਦੇ 'ਚ ਤੁਹਾਡਾ ਇਕੱਠੇ ਰਹਿਣ ਦਾ ਜਿਹੜਾ ਸਬੱਬ ਬਣ ਜਾਂਦਾ ਵੀ ਘੱਟ ਤੋਂ ਘੱਟ ਦੋ ਘੰਟੇ ਅਸੀਂ ਇਕੱਠੇ ਰਹਿ ਜਾਂਦੇ ਹਾਂ।
ਹਾਂ, ਬਹੁਤ ਸਾਰੀਆਂ ਗੱਲਾਂ ਬਾਤਾਂ ਹੋ ਜਾਂਦੀਆਂ।
ਹਾਂ, ਤੇ ਦੂਜੀ ਗੱਲ ਜਿਹੜੀ ਇਸ ਗੱਲ ਦੀ ਮੈਂ ਪੁਸ਼ਟੀ ਕਰਦਾ ਕਿ ਸਿਹਤ ਲਈ ਜਿੱਥੇ ਅਸੀਂ ਸੁਬਾਹ ਲੈ ਕੇ ਰਾਤ ਤੱਕ ਪੈਸੇ ਕਮਾਉਣ ਦੀ ਹੋੜ 'ਚ ਲੱਗੇ ਰਹਿੰਦੇ ਹਾਂ ਤੇ ਕਈ ਵਾਰੀ ਅਸੀਂ ਆਪਦੀ ਸਿਹਤ ਗਵਾ ਲੈਂਦੇ ਹਾਂ, ਜਾਂ ਜਿਹੜੀ ਮੈਂ ਰਸਤੇ 'ਚ ਹਰਚਰਨ ਗੱਲ ਕਰਦਾ ਸੀਗਾ ਕਿ ਕਈ ਵਾਰੀ ਪੈਸੇ ਦੀ ਹੋੜ ਦੇ ਵਿੱਚ ਅਸੀਂ ਆਪਦੀ ਔਲਾਦ ਨੂੰ ਵੀ ਗਵਾ ਲੈਂਦੇ ਹਾਂ, ਵੀ ਅਸੀਂ ਉਹਨਾਂ ਨਾਲ ਪੂਰਾ ਧਿਆਨ ਨਹੀਂ ਦੇ ਪਾਉਂਦੇ ਉਹਨਾਂ ਨੂੰ।
ਹਾਂ, ਪੈਸੇ, ਬਿਲਕੁਲ ਬਿਲਕੁਲ ਬਿਲਕੁਲ। ਪੈਸੇ, ਹੂੰ,
ਅਸੀਂ ਇਕੱਲਾ ਕਈ ਮੈਂ ਇਹ ਵੀ ਦੇਖਿਆ ਕਿ ਆਪਣੇ ਕਈ ਦੋਸਤ ਆਲੇ ਦੁਆਲੇ ਜਿਹੜੇ ਵਿਦੇਸ਼ਾਂ 'ਚ ਬੈਠੇ ਆ ਕਿ ਉਹਨਾਂ ਦੇ ਮਗਰ ਜਿਹੜੇ ਜਵਾਕ ਆ ਉਹ ਗਲਤ ਰਸਤਿਆਂ 'ਤੇ ਪੈ ਗਏ, ਤੇ ਮੈਂ ਸਮਝਦਾ ਉਹ ਸਾਰੀ ਉਮਰ ਲੱਖਾਂ ਕਰੋੜਾਂ ਵੀ ਕਮਾ ਲੈਣ, ਉਹ ਭਰਪਾਈ ਨਹੀਂ ਕਰ ਸਕਦੇ, ਕੋਈ ਹਾਸਲ ਨਹੀਂ ਹੈਗਾ।
ਹਾਂ ਬਿਲਕੁਲ, ਪੈ ਗਿਆ। ਹਾਂ, ਪਿਓ ਦਾ ਨਾ ਨਾ ਨਾ, ਉਹਦਾ ਕੋਈ ਹਾਸਲ ਨਹੀਂ, ਹਾਸਲ ਨਹੀਂ, ਉਹ ਧਰੇ ਧਰਾਏ ਰਹਿ ਜਾਣੇ ਆ, ਕਿਉਂਕਿ ਸਿਹਤ ਵੀ ਗਵਾ ਲੈਣੀ ਆ ਤੇ ਔਲਾਦ ਵੀ ਗਵਾ ਲਈ ਤੇ ਉਹਦੇ ਪੈਸੇ ਜਿਹੜੇ ਸਾਰੇ ਧਰੇ ਧਰਾਏ ਰਹਿ ਜਾਂਦੇ ਆ।
ਹੂੰ ਹਾਂ ਬਿਲਕੁਲ। ਨਰਿੰਦਰ ਸਿੰਘ ਕਪੂਰ ਵਧੀਆ ਲਿਖਦਾ, ਉਹਨੇ ਲਿਖਿਆ ਕਿ ਕਹਿੰਦਾ ਜੇਕਰ ਤੁਸੀਂ ਤੁਹਾਡੀ ਧਨ ਦੌਲਤ ਆ ਜਿਹੜਾ ਪੈਸਾ, ਉਹਦੇ ਹੂਬਹੂ ਸ਼ਬਦ ਤਾਂ ਮੈਂ ਨਹੀਂ ਵਰਤ ਸਕਦਾ, ਪਰ ਉਹਦਾ ਹਾਵ ਭਾਵ ਇਹੀ ਆ ਕਿ ਤੁਹਾਡੀ ਜਿਹੜੀ ਧਨ ਦੌਲਤ ਪੈਸਾ ਉਹ ਕਿਸੇ ਰੂਪ ਦੇ ਵਿੱਚ ਵੀ ਤੁਹਾਡੇ ਬੱਚਿਆਂ ਲਈ ਨਹੀਂ ਬਣਿਆ।
ਹਾਂ
ਜੇਕਰ ਤੁਹਾਡੀ ਔਲਾਦ ਲਾਇਕ ਆ ਤਾਂ ਉਹਨੇ ਕਮਾ ਲੈਣਾ, ਤੇ ਜੇ ਨਲਾਇਕ ਆ ਤੇ ਉਹਨੇ ਤੁਹਾਡਾ ਬਣਿਆ ਬਣਾਇਆ ਵੀ ਗਵਾ ਦੇਣਾ। ਇਸ ਕਰਕੇ ਹਮੇਸ਼ਾ ਉਹਦੇ ਲਈ ਜੋੜਨ ਦੀ ਬਜਾਏ ਤਾਂ ਉਹ ਆਪਣੇ ਬੱਚਿਆਂ ਨੂੰ ਲਾਇਕ ਬਣਾਉਣ 'ਤੇ ਜ਼ੋਰ ਦਿਓ, ਤਾਂ ਕਿ ਮੰਨ ਲਾ ਕਿ ਉਹ ਖੁਦ ਕਮਾ ਸਕਣ।
ਬਿਲਕੁਲ, ਆਪਾਂ ਸਾਹਮਣੇ ਦੇਖਿਆ ਹੀ ਹੈ ਕਿ ਖੁਦ ਕਮਾ ਸਕਣਾ। ਹਾਂ, ਬਸ ਬਸ ਇਹੀ
ਇਹ ਗੱਲਾਂ ਇਹ ਗੱਲਾਂ ਸਾਰੀਆਂ ਹੀ ਜੁੜਦੀਆਂ ਕਿ ਸਿਹਤ ਲਈ ਵੀ ਧਿਆਨ ਦੇਣਾ ਤੇ ਚੰਗੇ ਭਵਿੱਖ ਲਈ ਧਿਆਨ ਦੇਣਾ ਬਹੁਤ ਜ਼ਰੂਰੀ ਹੈ।
ਸਿਹਤ ਲਈ ਧਿਆਨ ਦੇਣਾ ਤੁਹਾਡੇ ਪਰਿਵਾਰ ਲਈ ਵੀ ਚੰਗਾ, ਤੁਹਾਡੇ ਪਰਿਵਾਰ ਲਈ, ਤੁਹਾਡੇ ਬੱਚਿਆਂ ਲਈ, ਤੁਹਾਡੇ ਹਮਸਫਰ ਲਈ, ਮੰਨ ਲਾ ਤੁਹਾਡੇ ਮਾਂ ਪਿਓ ਲਈ, ਸਾਰਿਆਂ ਲਈ ਚੰਗਾ।
ਬਿਲ ਬਿਲ ਪਰਿਵਾਰ ਵੀ ਵੀ ਚੰਗਾ, ਸਾਰਿਆਂ ਲਈ ਚੰਗਾ।
ਜੇ ਤੁਸੀਂ ਬਿਮਾਰ ਆ, ਤੁਸੀਂ ਕਿਸੇ ਦਾ ਕੁਝ ਨਹੀਂ ਸਵਾਰ ਸਕਦੇ।
ਨਹੀਂ ਸਵਾਰ ਸਕਦੇ, ਕੰਮ ਨਹੀਂ ਪੂਰਾ ਕਰ ਸਕਦੇ, ਬਹੁਤ ਸਾਰਾ ਪੈਸਾ ਦਵਾਈਆਂ 'ਤੇ ਲੱਗੂਗਾ, ਸਮਾਂ ਬਰਬਾਦ ਹੋਊਗਾ।
ਹਾਂ, ਮਤਲਬ ਹਾਂ, ਨਾ ਤੁਸੀਂ ਕੰਮ ਨਹੀਂ ਕਰ ਸਕਦੇ, ਦਵਾਈਆਂ ਤੇ ਲੱਗਿਆ ਜਾਂਦਾ।
ਕਈ ਵਾਰੀ ਮੰਨ ਲਾ ਸਿਹਤ ਖਰਾਬ ਹੋ ਗਈ ਤੇ ਆਪਣੇ ਮਹੀਨੇ ਦੇ ਵਿੱਚੋਂ ਕਈ ਕਈ ਦਿਨ ਹਸਪਤਾਲਾਂ 'ਚ ਹੀ ਰਹਿ ਜਾਂਦੇ ਆ, ਤੇ ਜੇ ਘੰਟਿਆਂ ਦੇ ਵਿੱਚ ਆਪਾਂ ਗਿਣੀਏ ਤੇ ਉਨੇ ਘੰਟੇ ਜੇ ਤੁਸੀਂ ਆਪਦੇ ਸਿਹਤ ਨੂੰ ਠੀਕ ਕਰਨ 'ਤੇ ਲਾ ਲਓ ਤਾਂ ਸ਼ਾਇਦ ਮੰਨ ਲਾ ਕਿ ਉਹ ਦਿਨ ਆ ਜਿਹੜੇ ਹਸਪਤਾਲਾਂ 'ਚ ਅਸੀਂ ਗਾਲਦੇ, ਨਾਲ ਆਪਦੇ ਤਾਂ ਗਲਦੇ ਹੀ ਗਲਦੇ ਆ, ਉੱਤੇ ਨਾਲ ਪਰਿਵਾਰ ਦੇ ਕਿਸੇ ਜੀਅ ਨੂੰ ਵੀ ਰਹਿਣਾ ਪੈਂਦਾ।
ਹਾਂ ਬਿਲਕੁਲ, ਹਾਂ ਬਿਲਕੁਲ, ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤਾਂ ਫਿਰ ਕੰਮ ਤਾਂ ਐਂ ਚੱਲਦੇ ਹੀ ਰਹਿੰਦੇ ਆ, ਕੰਮਾਂ ਨੇ ਤਾਂ ਚੱਲੀ ਜਾਣਾ।
ਹਾਂ, ਇਹ
ਕੰਮ ਤੁਸੀਂ ਸਾਰੀ ਦਿਹਾੜੀ ਲਟਾ ਪੀਂਘ ਹੋਈ ਜਾਓ ਤਾਂ ਵੀ ਚੱਲਣਾ।
ਕੰਮ ਦੀ ਤਾਂ ਆਪਾਂ ਐਡਜਸਟਮੈਂਟ ਕਰ ਲੈਂਦੇ ਹਾਂ tarsem, ਕਿਤੇ ਐ ਨਹੀਂ ਹੋਇਆ ਕਿ ਆਪਾਂ ਘੁੰਮਣ ਆਏ ਹੋਈਏ ਜਾਂ ਸ਼ਹਿਰ, ਮੰਨ ਲਾ ਆਪਾਂ ਉਹ ਕੰਮ ਛੱਡ ਦਿੰਦੇ ਜਾਂ ਆਪਣੇ ਕੋਈ ਕੰਮ ਕੰਮ ਤਾਂ ਆਪਾਂ ਕਰਦੇ ਹੀ ਆ, ਫੇਰ ਵੀ ਤਾਂ ਆਪਾਂ ਕਰਦੇ ਹਾਂ।
ਬਸ ਹਾਂ, ਕੰਮ ਤਾਂ ਕਰ
ਅੱਜ ਵੀ ਤਾਂ ਜਾ ਕੇ ਆਪਾਂ ਸਾਰੇ ਕੰਮ ਕਰਨੇ ਆ।
ਆ, ਕੰਮ ਨੂੰ ਸਜ਼ਾ ਨਾ ਨਾ ਬਣਾਓ, ਕੰਮ ਨੂੰ ਸਜ਼ਾ ਨਾ ਬਣਾਓ।
ਹੁਣ ਮੈਂ ਜੇ ਹੁਣ ਜੇ ਮੈਂ ਮੰਨ ਲਾ ਘਰੇ ਬੈਠਾ ਹੁੰਦਾ ਤਾਂ ਮੈਂ ਮੋਬਾਇਲ ਚਲਾ ਰਿਹਾ ਹੋਣਾ ਸੀ, ਫੇਸਬੁੱਕ ਦੇਖ ਰਿਹਾ ਹੋਣਾ ਸੀ, ਹਾਂ ਮੰਨ ਲਾ ਵੇਸਟ ਕਰੀ ਜਾਣਾ ਸੀਗਾ ਉਹਦੇ ਤੇ, ਇੰਸਟਾ ਤੇ ਲੱਗੇ ਰਹਿਣਾ ਸੀ, ਹੈ ਨਾ।
ਹਾਂ, ਸਮਾਂ ਕਈ ਵਾਰੀ ਸਮਾਂ ਬਹੁਤ ਵੇਸਟ ਕਰ ਦਿੰਦੇ ਆਪਾਂ।
ਤੇ ਆਹ ਹੁਣ ਕਰਕੇ ਜਾ ਕੇ ਸਿੱਧਾ ਨਹਾ ਧੋ ਕੇ ਕੰਮ ਨੂੰ ਹੀ ਲੱਗ ਜਾਣਾ। ਇੱਕ ਦੋ ਵੀ ਤਾਂ ਕੰਮ ਤਾਂ ਪੂਰਾ ਕਰਨਾ ਹੀ ਹੈ, ਕਿਤੇ ਵੀ ਕੰਮ ਛੱਡਦੇ ਥੋੜ੍ਹੀ ਜਾਂਦੇ ਆ, ਨਾ ਹੀ ਕਿਤੇ ਛੱਡੇ ਸਕਦੇ।
ਬਿਲਕੁਲ ਬਿਲ ਨਹੀਂ ਛੱਡੇ।
ਹੋਰ ਚੰਗੇ ਜੰਗੇ ਚੰਗੇ ਤਰੀਕੇ ਨਾਲ ਤੇ ਜ਼ੋਰਦਾਰ ਤਰੀਕੇ ਨਾਲ ਕੀਤੇ ਜਾਂਦੇ। ਜਦੋਂ ਤੈਨੂੰ ਪਤਾ ਮੈਂ ਜਦੋਂ ਦੁਕਾਨ ਤੇ ਬੈਠਦਾ ਸੀਗਾ, ਹੈ ਨਾ, ਜਿਸ ਜਦੋਂ ਤੁਹਾਡਾ ਸਰੀਰ ਤੰਦਰੁਸਤ ਨਹੀਂ ਹੁੰਦਾ, ਤਾਂ ਤੁਹਾਡਾ ਲੋਕਾਂ ਨਾਲ ਜਿਹੜਾ ਵਿਵਹਾਰ ਹੁੰਦਾ ਉਹ ਬਹੁਤ ਮਾੜਾ ਹੁੰਦਾ, ਰੁੱਖਾ ਹੋ ਜਾਂਦਾ ਹੈ ਨਾ।
ਹੂੰ ਰੁੱਖਾ ਹੋ ਜਾਂਦਾ।
ਅਤੇ ਜੇ ਤੁਸੀਂ ਮੰਨ ਲਓ ਤੰਦਰੁਸਤ ਆ ਜਾਂ ਤੁਸੀਂ ਹਾਂ ਘਰਦਿਆਂ ਨਾਲ ਵੀ ਵਿਵਹਾਰ ਰੁੱਖਾ ਹੋ ਜਾਂਦਾ।
ਬਿਲਕੁਲ ਬਿਲਕੁਲ ਹੋ ਜਾਂਦਾ, ਕੁਦਰਤੀ ਗੱਲ ਹੈ। ਘਰਦਿਆਂ ਨਾਲ ਵੀ ਹੋ ਜਾਂਦਾ। ਹਾਂ, ਰੁੱਖਾ ਹੋ ਜਾਂਦਾ।
ਤਾਂ ਜੇ ਤੁਸੀਂ ਤੰਦਰੁਸਤ ਆ, ਮਨ ਤੁਹਾਡਾ ਤੰਦਰੁਸਤ ਆ, ਤਾਂ ਫਿਰ ਤੁਸੀਂ ਐਵੇਂ ਹੱਸੀ ਜਾਂਦੇ ਆ, ਭਾਵੇਂ ਅਗਲਾ ਤੁਹਾਨੂੰ ਕੌੜਾ ਵੀ ਬੋਲੇ ਤਾਂ ਵੀ ਹੱਸੀ ਜਾਂਦੇ ਆ।
ਹਾਂ, ਸਹੀ ਗੱਲ ਹੈ, ਸਹੀ ਗੱਲ।
ਹਾਂ ਮਤਲਬ ਮੈਂ ਹਾਂ ਉਹਦੀ ਗੱਲ ਨੂੰ ਹੱਸ ਕੇ ਟਾਲ ਦਈਦਾ ਨਾ।
ਉਹਦੀ ਗੱਲ ਨੂੰ ਵੀ ਹੱਸ ਕੇ ਟਾਲ ਦਿੰਦੇ ਹਾਂ।
ਤਾਂ ਇਹ ਹੀ ਇੱਕ ਬੇ ਛੋਟੀ ਗੱਲ ਥੋੜ੍ਹੀ ਬਹੁਤ ਵੱਡੀ ਗੱਲ ਆ।
ਹਾਂ, ਬਹੁਤ ਵੱਡੀ ਗੱਲ, ਸਹੀ ਗੱਲ ਯਾਰ।
ਤਾਂ ਬਾਕੀ ਸਿਹਤ।
ਜਦੋਂ ਆਪਾਂ ਪਤਾ ਹੁੰਦਾ ਨਾ, ਮੈਂ ਜਦ ਜਿਵੇਂ ਹੁਣ cycling ਕਰਨ ਜਾਣਾ ਤਾਂ ਆਪਾਂ ਛੇਤੀ ਛੇਤੀ ਆਪਦੇ ਕੰਮ ਨਿਬੇੜਦੇ ਆ ਵੀ ਆਹ ਕੰਮ, ਉਹਨਾਂ ਕੁ ਸਮਾਂ ਤਾਂ ਆਪਾਂ ਐਡਜਸਟ ਕਰ ਹੀ ਲੈਂਦੇ ਆ।
ਹਾਂ ਹਾਂ ਕਰ ਹੀ ਲੈਂਦੇ, ਬਿਲਕੁਲ ਬਿਲਕੁਲ।
ਹੂੰ ਹੂੰ
ਉਹਨਾਂ ਸਭ ਮੈਂ ਉਹੀ ਕਹਿੰਦਾ, ਕੰਮ ਛੱਡੇ ਥੋੜ੍ਹੀ ਆ ਆਪਾਂ, ਕਿਤੇ ਕੰਮ ਨਹੀਂ ਛੱਡਦੇ, ਆਪਦੇ ਕੰਮ ਕਰਦੇ ਹੀ ਆ।
ਛੱਡੇ ਨਹੀਂ ਆ,
ਮੈਂ ਆਪਦੀ ਡਿਊਟੀ 'ਤੇ ਜਾਣਾ ਹੀ ਆ, ਜਦੋਂ ਮੇਰੀ ਡਿਊਟੀ ਮੈਂ ਜਾਣਾ, ਜਿਹੜੀ ਮੈਂ ਡਿਊਟੀ ਕਰ ਰਿਹਾ, ਜਿਹੜੀ ਮੇਰੀ ਹੁਣ ਜਾ ਕੇ ਕਰਨੀ ਮੈਂ ਕਰਨੀ ਆ।
ਬਿਲਕੁਲ ਕਰਦੇ ਆ। ਹੂੰ ਹਾਂ,
ਆਹ ਟਾਈਮ ਤਾਂ ਮੈਂ ਉਹ ਸਿਰਫ ਜਿਹੜਾ ਮੰਨ ਲਾ ਫੇਸਬੁੱਕ 'ਤੇ ਸਾਰੀ ਦੁਨੀਆ ਦੀਆਂ ਜਿਹੜੀਆਂ ਟੈਨਸ਼ਨਾਂ ਚੱਕਣੀਆਂ ਸੀਗੀਆਂ ਸਿਰ 'ਤੇ, ਉਹ ਛੱਡ ਕੇ ਹੈ ਨਾ, ਅਤੇ ਆਪਦੀ ਟੈਨਸ਼ਨ ਹੀ ਇਕੱਲੀ ਆ ਵੀ ਚਲੋ ਝੱਟ ਖੁਸ਼ ਹੋ ਚੱਲੇ ਹੈ ਨਾ, ਵੇਖ ਚੱਲੇ ਦੁਨੀਆ ਦੇ ਰੰਗ ਰੌਣਕਾਂ ਹੈ ਨਾ।
<laughs> ਸਹੀ ਗੱਲ ਹੈ। ਹੂੰ, ਸਹੀ ਸਹੀ ਗੱਲ। ਇੱਕ ਬੈਠਿਆ ਬੈਠਿਆ ਇੱਥੇ ਚਲੋ ਅਸੀਂ ਕਵਿਤਾ ਵੀ ਲਿਖ ਲਈ, ਉਹ ਵੀ ਇੱਕ ਕੰਮ ਹੋ ਗਿਆ ਵੱਡਾ, ਨਹੀਂ ਤੇ ਸ਼ਾਇਦ ਉਹ ਵਿੱਚ ਹੀ ਮਲੀ ਮੁਲੀ ਜਾਂਦੀ ਕਿਤੇ, ਬੜੀਆਂ ਮਲੀਆਂ ਗਈਆਂ ਅੱਗੇ।
ਆਹੋ ਆਹੋ, ਵਿੱਚ ਮਰੀ ਜਾਂਦੀ, ਸਹੀ ਗੱਲ, ਕੰਮਾਂ ਦੇ ਵਿੱਚ। ਹਾਂ, ਬਹੁਤ ਕੁਛ ਕੇ ਬਹੁਤ ਕੁਛ ਮਿਲਿਆ ਜਾਂਦਾ, ਸਹੀ ਗੱਲ ਹੈ।
ਚਲੋ ਦੋਸਤੋ, ਇਹ ਆ ਗੱਲਾਂ ਬਾਤਾਂ ਸਾਡੇ ਦਿਲ ਦੀਆਂ, ਤੇ ਇਹ ਵੀਡੀਓ ਮਤਲਬ ਕਿ ਬਣਾਉਣ ਪਾਉਣ ਦਾ ਮਕਸਦ ਇਹੀ ਹੁੰਦਾ ਕਿ ਦੋਸਤਾਂ ਨਾਲ ਜੁੜੇ ਰਹੀਏ। ਜਿਹੜੇ ਸਾਡੀਆਂ ਨਿੱਤ ਕਰਮ ਹੁੰਦੇ ਆ, ਕਾਰਜਕ੍ਰਮ ਹੁੰਦੇ ਸਾਡੇ, ਜਿਹੜੇ ਐਕਟੀਵਿਟੀਜ਼ ਹੁੰਦੀਆਂ, ਉਹ ਜਦੋਂ ਦੋਸਤਾਂ ਨਾਲ ਸਾਂਝੀਆਂ ਕਰੀਦੀਆਂ, ਉਹ 'ਚੋਂ ਐਪਰੀਸ਼ੀਏਸ਼ਨ ਮਿਲਦੀ ਆ ਤਾਂ ਹੋਰ ਵੀ ਖੁਸ਼ੀ ਵੀ ਮਿਲਦੀ ਆ, ਤੇ ਨਾਲ ਦੀ ਨਾਲ ਥੋੜ੍ਹਾ ਜਿਹਾ ਹੌਸਲਾ ਵੀ ਵੱਧਦਾ ਕਿ ਕਰਨਾ ਕੰਮ ਇਹ।
ਕੁਛ ਲੋਕ ਇਹਨਾਂ ਚੀਜ਼ਾਂ ਤੋਂ ਫਾਇਦਾ ਵੀ ਲੈ ਲੈਂਦੇ ਆ, ਕੁਛ ਲੋਕਾਂ ਨੂੰ ਚੰਗਾ ਲੱਗਦਾ, ਕੁਛ ਨਵੇਂ ਜਿਵੇਂ ਬੱਚੇ ਆ ਜਾਂ ਕੁਛ ਉਹ ਚੀਜ਼ਾਂ ਨੂੰ ਸਮਝ ਵੀ ਲੈਂਦੇ ਆ।
ਹਾਂ, ਫਾਇਦਾ ਵੀ ਲੈ ਲੈ। ਹਾਂ ਹਾਂ, ਸਮਝ ਵੀ ਲੈਂਦੇ।
ਜਿਵੇਂ ਜਿਹੜੀਆਂ ਚੀਜ਼ਾਂ ਆਪਾਂ ਪੰਜਾਹ ਸਾਲ 'ਚ ਸਮਝੀਆਂ, ਜੇ ਕੋਈ ਬੰਦਾ ਤੀਹ ਸਾਲ 'ਚ ਸਮਝ ਲੇ ਤਾਂ ਉਹ ਬਹੁਤ ਹਾਂ ਪ੍ਰਾਪਤੀ ਹਾਂ ਕੁਦਰਤੀ ਆ।
ਪ੍ਰਾਪਤੀ ਆ, ਕੁਦਰਤੀ ਗੱਲ ਹੁੰਦੀ ਹੈ। ਆਉਣ ਵਾਲੀ ਪੀੜ੍ਹੀ ਤਾਂ ਹੀ ਤੇਜ਼ ਹੁੰਦੀ ਹੈ, ਕਿਉਂਕਿ ਸਾਡੇ ਮਗਰਲੀ ਪੀੜ੍ਹੀ ਦੇ ਬਣੇ ਬਣਾਏ ਤਜਰਬੇ ਉਹਨਾਂ ਕੋਲ ਚਲੇ ਜਾਂਦੇ ਆ।
ਹਾਂ ਬਿਲਕੁਲ, ਹਾਂ ਜੇ ਉਹਨਾਂ ਚਲੇ ਜਾਂਦੇ, ਜੇ ਉਹਨਾਂ ਨੂੰ ਐਂ ਲੱਗਣ ਲੱਗ ਗਿਆ ਵੀ ਸਿਹਤ ਬਹੁਤ ਜ਼ਰੂਰੀ ਆ, ਜਿਹੜੀ ਹੁਣ ਆਪਾਂ ਨੂੰ ਆ ਕੇ ਪਤਾ ਲੱਗਾ, ਜੇ ਕਿਸੇ ਨੂੰ ਅੱਜ ਤੋਂ ਵੀਹ ਸਾਲ ਪਹਿਲਾਂ ਪਤਾ ਲੱਗ ਜੇ ਤਾਂ ਉਹ ਇੱਕ ਉਹਦੀ ਪ੍ਰਾਪਤੀ ਆ।
ਹਾਂ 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 ਹੂੰ ਪ੍ਰਾਪਤੀ ਆ, ਪ੍ਰਾਪਤੀ,
ਉਹ ਸਾਡੇ ਤੋਂ ਕਿਤੇ ਵੱਧ ਕਾਮਯਾਬ ਹੋਊਗਾ, ਕਿਤੇ ਹੀ ਵਧੀਆ ਤੰਦਰੁਸਤ ਹੋਊਗਾ ਨਾ, ਕਿੰਨੇ ਉਹਦੇ ਵਿਚਾਰ ਚੰਗੇ ਹੋਣਗੇ।
ਸਹੀ ਗੱਲ। ਠੀਕ ਹੈ ਜੀ, ਵਧੀਆ ਗੱਲਾਂ ਬਾਤਾਂ। ਜਦੋਂ ਆਪਾਂ cycling ਸ਼ੁਰੂ ਕੀਤੀ ਸੀ ਤਾਂ ਇਹਨਾਂ ਕਣਕਾਂ ਦੀ ਬਿਜਾਈ ਚੱਲਦੀ ਸੀ, ਤੇ ਹੁਣ ਇਹਨਾਂ ਨੂੰ ਦੋਹਰੇ ਦੋਹਰੇ ਤੇਰੇ ਤੇਰੇ ਪਾਣੀ ਲੱਗ ਰਿਹਾ, ਚੰਗਾ ਬੂਟਾ ਮਾਰ ਰਹੀਆਂ। ਤੇ ਅੱਜ ਬਹੁਤ ਦਿਨਾਂ ਪਿੱਛੋਂ ਧੁੱਪ ਨਿਕਲੀ ਆ, ਤੇ ਫਸਲਾਂ ਲਈ ਵੀ ਧੁੱਪ ਜਿਵੇਂ ਬੰਦੇ ਲਈ ਜ਼ਰੂਰੀ ਆ, ਤੇ ਫਸਲਾਂ ਲਈ ਤਾਂ ਅਤੀ ਜ਼ਰੂਰੀ ਆ।